ਗੁੰਮਰਾਹ ਕਰਕੇ ਨਾ ਵੋਟਾਂ ਲਈਆਂ, ਧੋਖਾ ਕੀਤਾ ਪੰਜਾਬ ਨਾਲ। ਆਮ ਮਰਿਆ ਸੱਪ ਦੂਜੀ ਪਾਰਟੀ ਦੀ ਗੱਲ 'ਚ ਪਾ ਕੇ ਜਾਣਾ ਇਹਨਾਂ।
ਆਮ ਆਦਮੀ ਪਾਰਟੀ ਨੇ ਨਹੀਂ ਕੀਤਾ।
ਉਹਨਾਂ ਦਾ ਆਮ ਆਦਮੀ ਪਾਰਟੀ ਨੇ ਕੀਤਾ ਸਰ।
ਵਿਰੋਧੀ ਨਾ ਨਾ ਜਿਹੜੀਆਂ ਨਾ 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 ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਆ ਰਿਹਾ ਨਾ।
ਉਹ ਕਾਂਗਰਸ ਨੇ ਉਹ ਆਹੀ ਕੀਤਾ ਕਹਿੰਦੇ।
ਉਹ ਸਾਰੇ ਪੁੱਤ ਭਤੀਜੇ, ਸਾਲੇ ਜੀਜੇ ਸਾਰੇ ਅੰਦਰ ਆ ਚੰਨੀ ਦੇ। ਛੱਤੀ ਹਜ਼ਾਰ ਨੌਕਰੀਆਂ ਦੇ ਬੋਰਡ ਲਾਤੇ, ਨੌਕਰੀ ਇੱਕ ਨਹੀਂ ਦਿੱਤੀ। ਚੁਰੰਜਾ ਹਜ਼ਾਰ ਨੌਕਰੀਆਂ ਭਗਵੰਤ ਮਾਨ ਸਰਕਾਰ ਨੇ ਦਿੱਤੀਆਂ ਨਾ ਹੋਈਆਂ ਜ਼ਮੀਨਾਂ।
ਉਹ ਕਹਿੰਦਾ ਮੈਂ ਬਿਜ਼ਨਸ, ਉਹ ਬਿਜ਼ਨਸਮੈਨ ਕਹਿੰਦਾ ਮੈਂ ਬਿਜ਼ਨਸਮੈਨ ਹੈ।
ਉਹ ਬਿਜ਼ਨਸਮੈਨ, ਜਿਹੜਾ ਤੂੰ ਬਿਜ਼ਨਸ ਕਰਨਾ ਉਹੀ ਮੈਂ ਕਰਨਾ।
ਜੋਗਿੰਦਰਪਾਲ ਕਹਿੰਦਾ ਕਿ ਮੈਂ ਬਿਜ਼ਨਸਮੈਨ ਹਾਂ, ਪ੍ਰੈਸ਼ਰ ਹੀ ਮੇਰੇ।
ਕਿਹੜਾ ਬਿਜ਼ਨਸ ਕਰਨਾ? ਕਹਿੰਦੇ ਬੇਹਿੰਮਤੇ ਹੁੰਦੇ ਨਾ ਉਹ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਦੋ ਹਜ਼ਾਰ ਬਾਈ 'ਚ ਵੀ ਇਹੋ ਭੁਲੇਖਾ ਸੀ, ਦੋ ਹਜ਼ਾਰ ਸਤਾਈ 'ਚ ਵੀ ਇਹੋ ਭੁਲੇਖਾ ਕੱਢਾਂਗੇ।
ਦਬੰਗ ਜਿਹੜਾ ਲੀਡਰ ਹੈਗਾ ਜੋਗਿੰਦਰਪਾਲ, ਕਿਆ ਉਹ ਤੁਹਾਨੂੰ ਲੱਗਦਾ ਕਿ ਹੁਣ ਸਤਾਈ 'ਚ ਮਾਰ ਖਾਏਗਾ?
ਉਹ ਮਾਰ ਪਹਿਲਾਂ ਨਹੀਂ ਪਈ ਬਾਈ 'ਚ?
ਉਹ ਕਹਿੰਦਾ ਕਿ ਉਹ ਸਰ ਉਹਦਾ ਉਹਦਾ ਵੀ ਕਹਿਣਾ ਹੈਗਾ ਕਿ ਮੈਂ ਅੱਧੀ ਪੋਲਿੰਗ ਅੱਧੀ ਪੋਲਿੰਗ ਛੱਡ ਕੇ ਮੈਂ ਬਾਹਰ ਆ ਗਿਆ ਸੀ, ਅੱਜ ਕੁਝ ਪੋਲਿੰਗ ਮੇਰੀ।
ਪਹਿਲਾਂ ਬਾਈ 'ਚ ਨਹੀਂ ਪਈ, ਬਾਈ 'ਚ ਮਾਰ ਨਹੀਂ ਪਈ। ਓਏ ਬਾਈ 'ਚ ਜੋ ਬਾਈ ਤੋਂ ਪਹਿਲਾਂ ਜਿਹੜੇ ਇਹਨੇ ਕੰਮ ਕੀਤੇ, ਉਸ ਕਰਕੇ ਲੋਕਾਂ ਨੇ ਹਰਾਇਆ। ਬਦਤਮੀਜ਼ੀ ਕੀਤੀ ਭੋਏ ਦੇ ਲੋਕਾਂ ਨਾਲ। ਲੋਕਾਂ ਨੇ ਭੋਲਾ ਸਮਝ ਕੇ, ਲੋਕਾਂ ਨੇ ਸ਼ਰੀਫ ਸਮਝ ਕੇ ਵੋਟਾਂ ਪਾਤੀਆਂ। ਪੰਜ ਸਾਲ ਲੋਕਾਂ ਨੂੰ ਕੁੱਟਿਆ, ਚਪੇੜਾਂ ਮਾਰੀਆਂ, ਠੁੱਡ ਮਾਰੇ, ਗਾਲਾਂ ਕੱਢਣੀਆਂ, ਬਦਤਮੀਜ਼ੀ ਨਾਲ ਬੋਲਣਾ, ਹੈਂਕੜਬਾਜੀ। ਇਹ ਐਮਐਲਏ ਥੋੜੀ ਸੀ, ਇਹ ਤਾਂ ਰੱਬ ਬਣ ਗਏ ਸੀ ਤੇ ਅਸੀਂ ਰੱਬ ਹੈ, ਸਾਡੇ ਤੋਂ ਬਾਅਦ ਤੇ ਕਿਸੇ ਨੇ ਆਉਣਾ ਨਹੀਂ। ਕਿ ਦਿੱਲੀ 'ਚ ਅਸੀਂ ਹਾਰੇ, ਅਸੀਂ ਮੰਨ ਗਏ, ਅਸੀਂ ਹਾਰੇ, ਅਸੀਂ ਮਾਰਾਂਗੇ। ਉਹ ਇਹਨਾਂ ਦਾ ਤਾਂ ਜਲੂਸ ਕੱਢਿਆ ਲੋਕਾਂ ਨੇ। ਅਸੀਂ ਆਪੋਜੀਸ਼ਨ ਚ ਆਏ ਹਾਂ, ਬਾਈ ਸੀਟਾਂ ਜਿੱਤੀਆਂ ਨੇ ਦਿੱਲੀ ਦੇ ਅੰਦਰ। ਇਹਨਾਂ ਦਾ ਤੀਸਰੀ ਵਾਰ, ਕਾਂਗਰਸ ਦਾ ਤੀਸਰੀ ਵਾਰ ਜ਼ੀਰੋ ਆਇਆ।
ਜੋ ਕਿਹਾ ਉਹ ਕੀਤਾ, ਇਹ ਕਹਿਣਾ ਸੀ ਆਮ ਆਦਮੀ ਪਾਰਟੀ ਦਾ, ਪਰ ਵਿਰੋਧੀਆਂ ਦਾ ਕਹਿਣਾ ਪੰਜਾਬ ਦਾ ਬੇੜਾ ਗਰਕ ਹੀ ਕੀਤਾ। ਜੀ ਹਾਂ, ਸਾਡੇ ਨਾਲ ਇਸ ਸਮੇਂ ਅ, ਸਾਹਿਬ ਸਿੰਘ ਸਾਬਾ ਹਲਕਾ ਸੁਜਾਨਪੁਰ ਤੋਂ ਜੁੜੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਸਤਾਈ ਦੇ ਚੁਣਾਵਾਂ ਨੂੰ ਕਿੱਦਾਂ ਦੇਖਦੇ ਆ। ਨਮਸਕਾਰ ਸਰ।
ਨਮਸਕਾਰ ਜੀ।
ਹਾਂ ਸਰ, ਜਿੱਦਾਂ ਸਤਾਈ ਦੇ ਚੁਣਾਵਾਂ ਨੂੰ ਆਏ ਕਰਦੇ ਆ, ਕਿੱਦਾਂ ਦੇਖਦੇ ਪਏ ਸਤਾਈ ਦੇ ਚੁਣਾਵਾਂ ਸਰ?
ਸਤਾਈ ਦੇ ਚੁਣਾਵ, ਦੋ ਹਜ਼ਾਰ ਬਾਈ ਦੇ ਚੁਣਾਵ ਜਿਹੜੀ ਉਹ ਅਸੀਂ ਮੁੱਦਿਆਂ ਤੇ ਲੜੇ, ਮੁੱਦਿਆਂ ਤੇ ਸਰਕਾਰ ਬਣੀ। ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਤੇ ਭਰੋਸਾ ਹੀ, ਲੋਕਾਂ ਨੇ ਵੋਟਾਂ ਪਾਈਆਂ ਔਰ ਬਾਨਵੇਂ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਔਰ ਉਹਨਾਂ ਵਾਅਦਿਆਂ ਤੇ, ਉਹਨਾਂ ਮੁੱਦਿਆਂ ਤੇ ਅੱਜ ਕੰਮ ਕਰ ਰਹੀ ਹੈ ਪੰਜਾਬ ਸਰਕਾਰ, ਆਮ ਆਦਮੀ ਪਾਰਟੀ, ਔਰ ਇਹਨਾਂ ਮੁੱਦਿਆਂ ਨੂੰ ਲੈ ਕੇ ਆਪਣੇ ਕੰਮਾਂ ਦੇ ਬਿਹਾਫ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਮੁੜ ਕੇ ਰਿਪੀਟ ਕਰਾਂਗੇ।
ਪਰ ਸਰ, ਅ, ਵਿਰੋਧੀਆਂ ਦਾ ਵੀ ਕਹਿਣਾ ਹੈਗਾ ਕਿ ਲੋਕਾਂ ਨੂੰ ਗੁੰਮਰਾਹ ਕਰਕੇ ਨਾ ਵੋਟਾਂ ਲਈਆਂ। ਜੇ ਸਾਡੀ ਮਹਿਲਾ ਦੀ ਗੱਲ ਕਰੀਏ, ਹਜ਼ਾਰ ਰੁਪਇਆ ਮਹੀਨਾ ਮਹਿਲਾ ਲੱਗੇਗਾ ਤੇ ਕੋਈ ਪੈਸਾ ਨਹੀਂ ਲਾਇਆ ਇਹਨਾਂ ਨੇ, ਗੁੰਮਰਾਹ ਕਰਕੇ ਨਾ ਵੋਟਾਂ ਲਈਆਂ, ਧੋਖਾ ਕੀਤਾ ਪੰਜਾਬ ਨਾਲ ਆਮ ਆਦਮੀ ਪਾਰਟੀ ਨੇ।
ਜੇ ਆਪਾਂ ਜਿੰਨੇ ਵਾਅਦੇ ਕੀਤੇ, ਪਚੱਤਰ ਪਰਸੈਂਟ ਵਾਅਦੇ ਪੂਰੇ ਕੀਤੇ ਆ ਔਰ ਜਿਹੜੇ ਪੱਚੀ ਪਰਸੈਂਟ ਵਾਅਦੇ ਰਹੇ ਆ, ਉਹਨਾਂ ਤੇ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ। ਸਾਡੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਹੈ ਜਿਹੜੀ ਗਿਆਰਾਂ ਸੌ ਦੀ, ਔਰ ਬਹੁਤ ਜਲਦ ਉਹ ਪੰਜਾਬ ਸਰਕਾਰ ਦੇਣ ਜਾ ਰਹੀ ਹੈ। ਸਾਡਾ ਵਾਅਦਾ ਹੈ, ਉਹ ਵਚਨਬੱਧਤਾ ਸਾਡੀ, ਉਹ ਅਸੀਂ ਆਪਣੀਆਂ ਭੈਣਾਂ ਨਾਲ ਜ਼ਰੂਰ ਪੂਰੀ ਕਰਨੀ ਹੈ।
ਪਰ ਵਿਰੋਧੀਆਂ ਦਾ ਵੀ ਕਹਿਣਾ ਹੈ ਕਿ ਚਾਰ ਸਾਲ ਤੇ ਬੀਤ ਗਏ ਆ।
ਪੌਣੇ ਦੋ ਸਾਲ ਅਜੇ ਸਰਕਾਰ ਹੈ ਸਾਡੀ, ਸਰਕਾਰ ਦਾ ਇੱਕ ਦਿਨ ਬਹੁਤ ਹੁੰਦਾ ਹੈ।
ਸਾਢੇ ਤਿੰਨ ਸਾਲ ਦੇ ਅੰਦਰ ਜਿਹੜੇ ਕੰਮ ਕੀਤੇ ਆ, ਉਹਨਾਂ ਦੀ ਗਿਣਤੀ ਵੀ ਕਰ ਲਓ।
ਪਰ ਸਰ, ਵਿਰੋਧੀ ਦਾ ਵੀ ਕਹਿਣਾ ਹੈ ਕਿ ਲਾਸਟ ਤੇ ਦਿੱਤਾ ਤੇ ਮਰਿਆ ਸੱਪ ਦੂਜੀ ਪਾਰਟੀ ਦੀ ਗਲ 'ਚ ਪਾ ਕੇ ਜਾਣਾ ਇਹਨਾਂ ਨੇ।
ਨਹੀਂ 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 ਨਹੀਂ, ਇਹ ਮਰੇ ਦਾ ਸੱਪ ਸਾਡੀ ਪਾਰਟੀ ਦੇ ਪਾ ਕੇ ਗਏ ਨਾ, ਮਰੇ ਦਾ ਸੱਪ ਸਾਡੀ ਪਾਰਟੀ ਦੇ ਪਾ ਕੇ ਗਏ ਆ। ਸਵਾ ਤਿੰਨ ਸੌ ਕਰੋੜ ਜਿਹੜਾ ਪੰਜਾਬ ਦੇ ਸਿਰ ਕਰਜ਼ਾ ਛੱਡ ਕੇ ਗਏ ਆ। ਆਪੋਜੀਸ਼ਨ ਪਾਰਟੀਆਂ ਸਵਾ ਤਿੰਨ ਸੌ ਕਰੋੜ ਪੰਜਾਬ ਤੇ ਕਰਜ਼ਾ ਛੱਡ ਕੇ ਗਏ ਨਾ।
ਪਰ ਪਰ ਸਰ, ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਆਮ ਆਦਮੀ ਪਾਰਟੀ ਨੇ ਸਭ ਦੇ ਜੰਮਦੇ ਬੱਚੇ ਦੇ ਡੇਢ ਲੱਖ ਰੁਪਇਆ ਸਿਰ ਤੇ ਕਰਜ਼ਾ ਕੀਤਾ ਹੈ।
ਆਮ ਆਦਮੀ ਪਾਰਟੀ ਨੇ ਨਹੀਂ ਕੀਤਾ, ਵਿਰੋਧੀ ਨਾ ਨਾ ਜਿਹੜੀਆਂ ਨਾ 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 ਵਿਰੋਧੀ ਪਾਰਟੀਆਂ ਜਿਹੜੀਆਂ ਉਹ ਛੱਡ ਕੇ ਗਈਆਂ ਨਾ, ਉਹ ਛੱਡ ਕੇ ਗਈਆਂ।
ਉਹਨਾਂ ਦਾ ਆਮ ਆਦਮੀ ਪਾਰਟੀ ਨੇ ਕੀਤਾ ਸਰ।
ਇਹਨਾਂ ਦਾ ਕਰਜ਼ਾ ਲਾਹ ਰਹੇ ਆ, ਇਹਨਾਂ ਦਾ ਸਿਆਪਾ ਕਰ ਰਹੇ ਆ। ਜਿਹੜੇ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀ, ਉਹ ਵਾਅਦੇ ਪੂਰੇ ਕਰ ਰਹੀ ਆ ਆਮ ਆਦਮੀ ਪਾਰਟੀ ਨੇ।
ਸਰ, ਉਹ ਕਹਿੰਦੇ ਵਾਅਦਾ ਕੋਈ ਨਹੀਂ ਪੂਰਾ ਆ।
ਕੀਤੇ ਵਾਅਦੇ, ਕਿਉਂ ਨਹੀਂ ਕੀਤੇ? ਮੁਹੱਲਾ ਕਲੀਨਿਕ ਖੋਲੇ, ਲੋਕੀ ਫ੍ਰੀ, ਨਾ ਨਾ ਨਾ, ਲੋਕੀ ਫ੍ਰੀ ਦਵਾਈਆਂ ਲੈ ਰਹੇ ਆ।
ਉਹ ਕਹਿੰਦੇ ਕਿ ਇਹ ਪ੍ਰਧਾਨ ਮੰਤਰੀ ਯੋਜਨਾ ਦੇ ਕਿਹਾ ਗਿਆ ਸੀ।
ਜਿਹੜੇ ਨਹਿਰੀ ਪਾਣੀ ਲੱਗਦੇ ਰਹੇ ਜ਼ਮੀਨਾਂ ਨੂੰ, ਤੇਰਾਂ ਹਜ਼ਾਰ ਪਿੰਡ ਆ ਪੰਜਾਬ ਦਾ, ਔਰ ਹਰ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਖਾਲ ਹੈ, ਉਹ ਪੱਕੇ ਹੋ ਰਹੇ ਆ। ਸਾਡੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਸਾਰੇ ਖਾਲ ਪੱਕੇ ਹੋ ਗਏ ਆ।
ਉਹ ਕਹਿੰਦੇ ਹੈ ਕੁਛ ਨਹੀਂ।
ਭੋਏ ਹਲਕੇ ਦੇ ਵਿੱਚ, ਕੱਲੇ ਭੋਏ ਹਲਕੇ ਦੇ ਵਿੱਚ ਤੀਹ ਤੋਂ ਪੱਤੀ ਬੱਤੀ ਸੂਏ ਜਿਹੜੇ ਖਾਲ ਜਿਹੜੇ ਪੱਕੇ ਹੋਏ ਆ। ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਆ ਰਿਹਾ ਨਾ।
ਉਹ ਕਾਂਗਰਸ ਨੇ ਉਹ ਆਹੀ ਕੀਤਾ ਕਹਿੰਦੇ ਚੰਨੀ ਟਾਈਮ ਦੇ ਹੋਇਆ ਕਹਿੰਦੇ।
ਉਹ ਕਾਂਗਰਸ ਨੇ ਦੋ ਸੌ ਨਾ ਨਾ ਚੰਨੀ ਤੇ ਘਪਲਾ ਕਰ ਗਿਆ, ਤਿੰਨਾਂ ਮਹੀਨਿਆਂ 'ਚ ਲੱਖਾਂ ਰੁਪਈਏ ਖਾ ਗਿਆ। ਸਾਰੇ ਪੁੱਤ ਭਤੀਜੇ ਸਾਲੇ ਜੀਜੇ ਸਾਰੇ ਅੰਦਰ ਆ ਚੰਨੀ ਦੇ। ਚੰਨੀ ਨੇ ਬੇੜਾ ਗਰਕ ਕੀਤਾ ਪੰਜਾਬ ਦਾ। ਛੱਤੀ ਹਜ਼ਾਰ ਨੌਕਰੀਆਂ ਦੇ ਬੋਰਡ ਲਾਤੇ, ਨੌਕਰੀ ਇੱਕ ਨਹੀਂ ਦਿੱਤੀ। ਚੁਰੰਜਾ ਹਜ਼ਾਰ ਨੌਕਰੀਆਂ ਭਗਵੰਤ ਮਾਨ ਸਰਕਾਰ ਨੇ ਦਿੱਤੀਆਂ ਨਾ।
ਉਹ ਸਰ, ਉਹ ਕਹਿੰਦੇ ਕਿੱਥੇ ਨੌਕਰੀ ਦਿੱਤੀਆਂ?
ਚੁਰੰਜਾ ਪੂਰੇ ਪੰਜਾਬ, ਤੁਸੀਂ ਪੰਜਾਬ ਦੇ ਅੰਦਰ, ਪੰਜਾਬ 'ਚ ਸਰਚ ਕਰੋ ਨਾ, ਪੰਜਾਬ ਦੇ ਅੰਦਰ ਚੁਰੰਜਾ ਹਜ਼ਾਰ ਨੌਕਰੀਆਂ ਦਿੱਤੀਆਂ ਨਾ, ਮੁਹੱਲਾ ਕਲੀਨਿਕ ਖੋਲੇ ਨਾ, ਬਿੱਲ ਬਿਜਲੀ ਦੇ ਬਿੱਲ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ।
ਉਹ ਕਹਿੰਦੇ ਉਹ ਕਹਿੰਦੇ ਵਿਰੋਧੀ ਕਹਿੰਦਾ ਕਿ ਜੇ ਨੌਕਰੀਆਂ ਦਿੱਤੀਆਂ ਨੇ ਸਾਡੀ ਭੈਣਾਂ ਟੈਂਕੀਆਂ ਤੇ ਕਿਉਂ ਚੜ੍ਹਨਾ? ਪਰ ਉਹਨਾਂ ਦਾ ਕਹਿਣਾ ਕਿ
ਨੌ ਫੁੱਟ ਗਿਆਰਾਂ ਫੁੱਟ ਰੋਡ ਜਿਹੜੇ ਵਿਰੋਧੀ ਛੱਡ ਕੇ ਗਏ ਸੀ, ਹਿੰਦੁਸਤਾਨ ਜਦੋਂ ਦਾ ਆਜ਼ਾਦ ਹੋਏ ਦਾ ਰੋਡ ਨਹੀਂ ਚੌੜੇ ਹੋਏ। ਜਿਹੜੇ ਪਿੰਡ ਦੀ ਆਬਾਦੀ ਚਾਰ ਸੌ ਸੀ, ਅੱਜ ਚਾਰ ਹਜ਼ਾਰ ਹੈ।
ਸਰ ਸਰ ਰੋਡ ਸਰ ਰੋਡ
ਔਰ ਰੋਡ ਜਿਹੜੇ ਆ, ਜਿਹੜੇ ਗਿਆਰਾਂ ਫੁੱਟ, ਨਾ ਨਾ, ਜਿਹੜੇ ਗਿਆਰਾਂ ਫੁੱਟ ਨੌ ਫੁੱਟ ਰੋਡ ਸੀ, ਉਹ ਅਠਾਰਾਂ ਫੁੱਟ ਬਾਈ ਫੁੱਟ ਬਣਾਇਆ।
ਉਹ ਸਰ, ਰੋਡ ਦੀ ਗੱਲ ਕਰਦੇ ਹੋ, ਉਹ ਕਹਿੰਦੇ ਕਿ ਉਹ ਪ੍ਰਧਾਨ ਮੰਤਰੀ ਯੋਜਨਾ 'ਚ ਰੋਡ ਬਣੇ ਕਰਦੇ ਆ।
ਜਾ ਕੇ ਕੰਮ ਦੇਖੋ ਸਾਡੇ ਪਠਾਨ, ਨਾ ਨਾ, ਸਾਡੇ ਪ੍ਰਧਾਨ ਮੰਤਰੀ ਯੋਜਨਾ ਦੇ ਅੰਦਰ ਜਿਹੜੇ ਆ ਉਹ ਵੀਹ ਪਰਸੈਂਟ ਰੋਡ ਹੈ, ਅੱਸੀ ਪਰਸੈਂਟ ਰੋਡ ਇਹ ਪੰਜਾਬ ਸਰਕਾਰ ਬਣਾ ਰਹੀ ਹੈ। ਕੱਲੇ ਭੋਏ ਹਲਕੇ 'ਚ ਪਝੱਤਰ ਰੋਡ ਆ ਜਿਨ੍ਹਾਂ ਦਾ ਕੰਮ ਲੱਗੇ ਦਾ। ਸਾਡੇ ਸੁਜਾਨਪੁਰ ਹਲਕੇ ਜਿਹੜੇ ਮੇਨ ਰੋਡ ਆ, ਉਹਨਾਂ ਦਾ ਕੰਮ ਲੱਗੇ ਦਾ। ਪਠਾਨਕੋਟ ਹਲਕੇ ਦੇ ਵਿੱਚ ਜਿਹੜੇ ਛੋਟੇ ਰੋਡ ਨੌ ਫੁੱਟ ਗਿਆਰਾਂ ਫੁੱਟ ਸਾਰੇ ਵੱਡੇ ਹੋਣ ਜਾ ਰਹੇ ਆ ਔਰ ਕੰਮ ਲੱਗਿਆ ਦਾ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਕਰਜ਼ਾ ਲੈ ਕੇ ਇਹ ਕੰਮ ਕੀਤਾ ਆਮ ਆਦਮੀ ਪਾਰਟੀ ਨੇ। ਇਹਨਾਂ ਨੇ ਕਰਜ਼ਾ ਲੈ ਕੇ ਆਪਣੇ ਮਹਿਲ ਮਨਾਰੇ ਬਣਾਏ। ਸਵਾ ਤਿੰਨ ਸੌ ਕਰੋੜ ਜਿਹੜਾ ਇਹਨਾਂ ਨੇ ਕਰਜ਼ਾ ਜਿਹੜਾ ਇਹਨਾਂ ਨੇ ਚਾੜਿਆ ਸੀ ਪੰਜਾਬ ਦੇ ਸਿਰ ਤੇ, ਉਹਨਾਂ ਨਾਲ ਆਪਣੇ ਮਹਿਲ ਮਨਾਰੇ ਬਣਾਏ, ਆਪਣੇ ਪੁੱਤ ਭਤੀਜੇ ਸਾਰੇ ਅਮੀਰ ਕੀਤੇ, ਬੰਗਲੇ ਖਰੀਦੇ, ਪ੍ਰਾਪਰਟੀਆਂ ਖਰੀਦੀਆਂ। ਜਿਹੜੇ ਸੌ ਜਿਹੜੇ ਡੇਢ ਡੇਢ ਕਿੱਲੇ ਦੇ ਮਾਲਕ ਸੀ, ਅੱਜ ਦੋ ਸੌ ਦੋ ਸੌ ਕਿੱਲੇ ਦੇ ਜਿਹੜੇ ਮਾਲਕ ਬਣ ਗਏ ਨੇ ਐਕਸ ਐਮ ਐਲ ਏ ਭੋਏ ਵਰਗੇ। ਜਾ ਕੇ ਪੁੱਛੋ ਇਹਨਾਂ ਨੂੰ ਕਿੱਥੋਂ ਆਈਆਂ ਜ਼ਮੀਨਾਂ।
ਉਹ ਕਹਿੰਦਾ ਮੈਂ ਬਿਜ਼ਨਸ ਉਹ ਬਿਜ਼ਨਸਮੈਨ ਹੀ ਕਹਿੰਦਾ ਮੈਂ ਬਿਜ਼ਨਸਮੈਨ ਹੈ।
ਉਹ ਬਿਜ਼ਨਸਮੈਨ, ਜਿਹੜਾ ਤੂੰ ਬਿਜ਼ਨਸ ਕਰਨਾ ਉਹੀ ਮੈਂ ਕਰਨਾ।
ਜੋਗਿੰਦਰ ਪਾਲ ਕਹਿੰਦਾ ਕਿ ਮੈਂ ਬਿਜ਼ਨਸਮੈਨ ਨਹੀਂ, ਮੈਂ ਮੇਰਾ ਕ੍ਰੈਸ਼ਰ ਹੀ ਮੇਰੇ।
ਕਿਹੜਾ ਬਿਜ਼ਨਸ ਕਰਨਾ? ਉਹ ਬਿਜ਼ਨਸ ਕੋਈ ਬੂਟਾ ਲਾਇਆ ਦਾ ਕਿ ਤੋੜ ਤੋੜ ਕੇ ਤੂੰ ਜ਼ਮੀਨਾਂ ਖਰੀਦਦਾ ਰਿਹਾ? ਕੀ ਰੇਟ ਅੱਜ ਕਿੱਲੇ ਦਾ? ਇਹ ਬਿਲਕੁਲ ਝੂਠ ਬੋਲਦੇ ਆ। ਇਹਨਾਂ ਨੇ ਪੰਜਾਬ ਨੂੰ ਲੁੱਟਿਆ। ਜਿਹੜਾ ਲੁਧਿਆਣੇ ਦੇ ਅੰਦਰ ਇਹਨਾਂ ਦਾ ਮੰਤਰੀ ਹੁਣ ਇਲੈਕਸ਼ਨ ਲੜਿਆ, ਐਕਸ ਮੰਤਰੀ, ਉਹ ਡੇਢ ਸਾਲ ਬਾਅਦ ਜ਼ਮਾਨਤ ਹੋਈ ਹੈ। ਉਹਨੂੰ ਪੁੱਛਣਾ ਸੀ ਕਿਹੜੇ ਐਲੀਗੇਸ਼ਨ ਚ ਅੰਦਰ ਗਿਆ ਸੀ। ਪੰਜਾਬ ਦਾ ਪੈਸਾ ਖਾਦਾ, ਗਰੀਬਾਂ ਦਾ ਪੈਸਾ ਖਾਦਾ। ਸਾਡੇ ਮੁੱਖ ਮੰਤਰੀ ਦੀ ਇੱਕੋ ਕਮਿਟਮੈਂਟ ਆ ਪੰਜਾਬ ਨਾਲ ਔਰ ਉਸ ਕਮਿਟਮੈਂਟ ਤੇ ਖੜਾ ਆ। ਇਸ ਕਰਕੇ ਅਸੀਂ ਉਹਦੇ ਨਾਲ ਖੜੇ ਆ ਕਿ ਪੰਜਾਬ ਦਾ ਪੈਸਾ ਜਿੰਨੇ ਖਾਦਾ ਉਹ ਕੋਈ ਨਹੀਂ ਛੱਡਣਾ। ਉਹ ਐਮਐਲਏ ਆਪਣਾ ਹੋਵੇ, ਉਹ ਮੰਤਰੀ ਆਪੋਜੀਸ਼ਨ ਦਾ ਹੋਵੇ, ਜਿਹੜਾ ਮਰਜ਼ੀ ਹੋਵੇ, ਜਿਹਨੇ ਨਸ਼ਾ ਵੇਚਿਆ, ਜਿਹਨੇ ਪੰਜਾਬ ਦਾ ਪੈਸਾ ਖਾਦਾ, ਸਾਰੇ ਫੜ ਕੇ ਅੰਦਰ ਦੇਣੇ ਆ।
ਪਰ ਸਰ, ਉਹਨਾਂ ਦਾ ਵੀ ਕਹਿਣਾ ਹੈ ਕਿ ਜੇ ਲੁਧਿਆਣੇ 'ਚ ਜਿਮਨੀ ਚੋਣ ਹੋਈ ਹੈ, ਤੁਸੀਂ ਇਲੈਕਸ਼ਨ ਜਿੱਤੇ ਆਏ ਆ, ਪਰ ਲੋਕਾਂ ਨੂੰ ਰਾਸ਼ਨ ਦਿੱਤਾ, ਸਕੂਟੀਆਂ ਦਿੱਤੀਆਂ ਤੇ ਤਦੇ ਵੋਟਾਂ ਲਈਆਂ ਇਹਨਾਂ ਨੇ।
ਕੋਈ ਦੱਸੋ, ਕੋਈ ਦੱਸੋ ਕੀ ਪ੍ਰੂਫ ਹੈ? ਸਕੂਟੀਆਂ ਦਿੱਤੀਆਂ, ਰਾਸ਼ਨ ਦਿੱਤਾ? ਨੋ ਨੈਵਰ, ਕਿਸੇ ਨੇ ਕੁਝ ਨਹੀਂ ਕੀਤਾ। ਪੰਜਾਬ ਦੇ ਲੋਕਾਂ ਨੇ, ਲੁਧਿਆਣੇ ਦੇ ਲੋਕਾਂ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਟ੍ਰੈਟਜੀ ਨੂੰ ਵੋਟਾਂ ਪਾਈਆਂ ਨਾ, ਆਮ ਆਦਮੀ ਪਾਰਟੀ ਦੀ ਸੋਚ ਨੂੰ ਵੋਟਾਂ ਪਾਈਆਂ ਨਾ, ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਸਰਕਾਰ ਨੂੰ ਵੋਟਾਂ ਪਾਈਆਂ ਨਾ, ਉਹਦੀ ਜ਼ੁਬਾਨ ਤੇ ਵੋਟਾਂ ਪਾਈਆਂ। ਜਿਹੜੀਆਂ ਜ਼ੁਬਾਨ ਦੋ ਹਜ਼ਾਰ ਬਾਈ ਤੋਂ ਪਹਿਲਾਂ ਕੀਤੀਆਂ ਸੀ, ਉਹ ਜ਼ੁਬਾਨ ਪੂਰੀ ਕੀਤੀ ਹੈ, ਉਹ ਵਾਅਦੇ ਪੂਰੇ ਕੀਤੇ ਆ, ਉਹਨੂੰ ਲੋਕਾਂ ਨੇ ਵੋਟਾਂ ਪਾਈਆਂ ਨਾ।
ਪਰ ਸਰ, ਹੁਣ ਜੇ ਪਿਛਲੇ ਦਿਨ ਇੱਕ ਕਾ- ਭੋਏ 'ਚ ਇੱਕ ਕਾਂਗਰਸ ਦੀ ਰੈਲੀ ਹੋਈ ਹੈ, ਵਿਸ਼ੇਸ਼ ਰੈਲੀ ਹੋਈ ਹੈ। ਉੱਥੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਕਿ ਅ, ਲਾਲ ਚੰਦ ਕਟਾਰੂ ਚੱਕ ਜਿਹੜੇ ਇੱਕ ਸੌ ਸਤਾਰਾਂ ਸੀਟਾਂ ਦੇ ਵਿੱਚੋਂ ਮੱਕੀ ਪੂਰੇ ਹੀ ਹਲਕੇ ਦੇ ਵਿੱਚੋਂ ਮੱਕੀ ਵੱਧ ਤੋਂ ਵੱਧ ਵੋਟਾਂ ਨਾਲ ਹਾਰੇਗਾ, ਜੇ ਜਿੱਤੇਗਾ ਤੇ ਮੈਂ ਆਪਣੀ ਜਿਹੜੀ ਹੈ ਕਿ ਰਾਜਨੀਤੀ ਬਿਲਕੁਲ ਛੱਡ ਦੇਵਾਂਗਾ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਕਹਿੰਦੇ ਬੇਹਿੰਮਤੇ ਹੁੰਦੇ ਨਾ ਉਹ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਦੋ ਹਜ਼ਾਰ ਬਾਈ 'ਚ ਵੀ ਇਹੋ ਭੁਲੇਖਾ ਸੀ, ਦੋ ਹਜ਼ਾਰ ਸਤਾਈ 'ਚ ਵੀ ਇਹੋ ਭੁਲੇਖਾ ਕੱਢਾਂਗੇ।
ਪਰ ਸਰ, ਜੇ ਗੱਲ ਕਰੀਏ ਕਿ ਹਲਕਾ ਭੋਆ ਦੇ ਵਿੱਚ ਇੱਕ ਦਬੰਗ ਜਿਹੜਾ ਲੀਡਰ ਹੈਗਾ ਜੋਗਿੰਦਰਪਾਲ, ਕਿਆ ਉਹ ਤੁਹਾਨੂੰ ਲੱਗਦਾ ਕਿ ਹੁਣ ਸਤਾਈ 'ਚ ਮਾਰ ਖਾਏਗਾ?
ਉਹ ਮਾਰ ਪਹਿਲਾਂ ਨਹੀਂ ਪਈ ਬਾਈ 'ਚ, ਪਹਿਲਾਂ ਬਾਈ 'ਚ ਨਹੀਂ ਪਈ, ਬਾਈ 'ਚ ਮਾਰ ਨਹੀਂ ਪਈ।
ਉਹ ਕਹਿੰਦਾ ਕਿ ਉਹ ਸਰ, ਉਹਦਾ ਉਹਦਾ ਵੀ ਕਹਿਣਾ ਹੈਗਾ ਕਿ ਮੈਂ ਅੱਧੀ ਪੋਲਿੰਗ ਛੱਡ ਅੱਧੀ ਪੋਲਿੰਗ ਛੱਡ ਕੇ ਮੈਂ ਬਾਹਰ ਆ ਗਿਆ ਸੀ, ਅੱਜ ਕੁਝ ਪੋਲਿੰਗ ਮੇਰੀ।
ਓਏ ਬਾਈ 'ਚ ਜੋ ਬਾਈ ਤੋਂ ਪਹਿਲਾਂ ਜਿਹੜੇ ਇਹਨੇ ਕੰਮ ਕੀਤੇ, ਉਸ ਕਰਕੇ ਲੋਕਾਂ ਨੇ ਹਰਾਇਆ। ਬਦਤਮੀਜ਼ੀ ਕੀਤੀ ਭੋਏ ਦੇ ਲੋਕਾਂ ਨਾਲ, ਲੋਕਾਂ ਨੇ ਭੋਲਾ ਸਮਝ ਕੇ, ਲੋਕਾਂ ਨੇ ਸ਼ਰੀਫ ਸਮਝ ਕੇ ਵੋਟਾਂ ਪਾਤੀਆਂ। ਪੰਜ ਸਾਲ ਲੋਕਾਂ ਨੂੰ ਕੁੱਟਿਆ, ਚਪੇੜਾਂ ਮਾਰੀਆਂ, ਠੁੱਡ ਮਾਰੇ, ਗਾਲਾਂ ਕੱਢਣੀਆਂ, ਬਦਤਮੀਜ਼ੀ ਨਾਲ ਬੋਲਣਾ, ਹੈਂਕੜਬਾਜੀ। ਇਹ ਐਮਐਲਏ ਥੋੜੀ ਸੀ, ਇਹ ਤੇ ਰੱਬ ਬਣ ਗਏ ਸੀ ਵੀ ਅਸੀਂ ਰੱਬ ਹੈ, ਸਾਡੇ ਤੋਂ ਬਾਅਦ ਤੇ ਕਿਸੇ ਨੇ ਆਉਣਾ ਨਹੀਂ। ਲੋਕਾਂ ਨੇ ਉਹ ਮਾਰਿਆ ਚੁੱਕ ਕੇ। ਤੇ ਦੋ ਹਜ਼ਾਰ ਸਤਾਈ 'ਚ ਭੁਲੇਖਾ ਜ਼ਰੂਰ ਕੱਢਾਂਗੇ। ਤੁਸੀਂ ਵੀ ਇੱਥੇ ਹੋ, ਅਸੀਂ ਵੀ ਇੱਥੇ ਹਾਂ।
ਪਰ ਸਰ, ਵਿਰੋਧੀਆਂ ਦਾ ਵੀ ਕਹਿਣਾ ਹੈਗਾ ਕਿ ਦਿੱਲੀ ਦੇ ਲੋਕਾਂ ਨੇ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਬੋਰੀ ਬਿਸਤਰਾ ਗੋਲ ਕਰਕੇ ਪੰਜਾਬ 'ਚ ਭੇਜਿਆ, ਪਰ ਪੰਜਾਬੀਆਂ ਨੇ ਵੀ ਬੋਰੀ ਬੋਰੀ ਬਿਸਤਰਾ ਗੋਲ ਕਰਕੇ ਇਹ ਤਰਨ ਤਾਰਨ ਤੋਂ ਪਿੱਛੇ ਭੱਜਣਾ।
ਮੈਂ ਕਹਿਣ ਦਾ ਕਿ ਦਿੱਲੀ 'ਚ ਅਸੀਂ ਹਾਰੇ, ਅਸੀਂ ਮੰਨ ਗਏ, ਅਸੀਂ ਹਾਰੇ, ਅਸੀਂ ਮਾਰਾਂਗੇ। ਉਹ ਇਹਨਾਂ ਦਾ ਤਾਂ ਜਲੂਸ ਕੱਢਿਆ ਲੋਕਾਂ ਨੇ। ਅਸੀਂ ਆਪੋਜੀਸ਼ਨ 'ਚ ਆਏ ਹਾਂ, ਬਾਈ ਸੀਟਾਂ ਜਿੱਤੀਆਂ ਨੇ ਦਿੱਲੀ ਦੇ ਅੰਦਰ। ਇਹਨਾਂ ਦਾ ਤੀਸਰੀ ਵਾਰ, ਕਾਂਗਰਸ ਦਾ ਤੀਸਰੀ ਵਾਰ ਜ਼ੀਰੋ ਆਇਆ, ਜ਼ੀਰੋ। ਸ਼ਰਮ ਕਰ ਲੋ ਕੋਈ, ਕੋਈ ਸ਼ਰਮ ਕਰ ਲੋ। ਕਾਂਗਰਸ ਮੈਂ ਨਹੀਂ ਮੁਕਾਈ, ਨਾ ਤੁਸੀਂ ਮੁਕਾਈ, ਕਾਂਗਰਸ ਕਾਂਗਰਸ ਦੇ ਲੀਡਰਾਂ ਨੇ ਮੁਕਾਈ ਆ। ਕਾਂਗਰਸ ਕਾਂਗਰਸ ਦੇ ਜਿਹੜੇ ਵੱਡੇ ਅਹੁਦੇਦਾਰ ਆ, ਉਹਨਾਂ ਨੇ ਕਾਂਗਰਸ ਦਾ ਲੱਕ ਤੋੜਿਆ, ਉਹਨਾਂ ਨੇ ਕਾਂਗਰਸ ਦਾ ਵਰਕਰ ਖਤਮ ਕਰਤਾ, ਉਹਨਾਂ ਨੇ ਕਾਂਗਰਸ ਦਾ ਵਰਕਰ ਮੁਕਾਤਾ।
ਸਰ, ਤੁਹਾਨੂੰ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਨੇ ਕਿਹਾ ਸੀ ਇਕੱਤੀ ਮਈ ਨੂੰ ਜਿਹੜਾ ਪੰਜਾਬ ਨਸ਼ਾ ਮੁਕਤ ਕਰਾਂਗੇ ਕਿ ਰੰਗਲਾ ਪੰਜਾਬ ਬਣਾਵਾਂਗੇ, ਕਿਆ ਰੰਗਲਾ ਪੰਜਾਬ ਬਣ ਗਿਆ?
ਪਚੱਤਰ ਪਰਸੈਂਟ ਪੰਜਾਬ ਦੇ ਅੰਦਰ ਜਿੰਨੇ ਤਸਕਰ ਹੀ, ਜਿੰਨੇ ਪੀਣ ਵਾਲੇ ਹੀ, ਜਿੰਨੇ ਵੇਚਣ ਵਾਲੇ ਹੀ, ਜਿਹੜੇ ਪੀਣ ਵਾਲੇ ਆ ਉਹ ਹਸਪੀਟਲਾਂ ਦੇ ਵਿੱਚ ਸੀਐਮ ਦੇ ਸਖਤ ਹਦਾਇਤਾਂ ਨੇ ਕਿ ਇਹਨਾਂ ਨੂੰ ਚੁੱਕ ਕੇ ਉੱਥੇ ਲੈ ਕੇ ਜਾਓ, ਇਹਨਾਂ ਦੀ ਟ੍ਰੀਟਮੈਂਟ ਕਰੋ, ਉਹ ਠੀਕ ਕਰਾ ਰਹੇ ਆ। ਜਿਹੜੇ ਵੇਚਦੇ ਹੀ ਜਿਹੜੇ ਵੇਚਦੇ ਹੀ ਉਹ ਫੜ ਫੜ ਕੇ ਅੰਦਰ ਕਰ ਰਹੇ ਆ, ਉਹ ਚਾਹੇ ਐਮਐਲਏ ਆ, ਚਾਹੇ ਮੰਤਰੀ ਆ, ਚਾਹੇ ਐਕਸ ਮੰਤਰੀ ਆ, ਚਾਹੇ ਬਿਕਰਮ ਮਜੀਠੀਆ, ਫੜ ਫੜ ਕੋਈ ਨਹੀਂ ਬਚੇਗਾ। ਔਰ ਪਹਿਲਾ ਮੁੱਖ ਮੰਤਰੀ ਹੈ ਜਿਨੇ ਨਸ਼ੇ ਦੇ ਉੱਤੇ ਏਡੀ ਵੱਡੀ ਮੁਹਿੰਮ ਚਲਾਈ ਹੈ। ਪਹਿਲਾ ਮੁੱਖ ਮੰਤਰੀ ਹੈ ਜਿਨੇ ਨਸ਼ੇ ਦੇ ਉੱਤੇ ਜਿਹੜੇ ਨਸ਼ੇ ਵੇਚਦੇ ਹੀ ਉਹਨਾਂ ਦੀਆਂ ਪ੍ਰਾਪਰਟੀਆਂ ਸੀਲ ਕੀਤੀਆਂ, ਉਹਨਾਂ ਦੀਆਂ ਕੋਠੀਆਂ ਢਾਈਆਂ ਨਾ।
ਤਾਂ ਪਰ ਸਰ, ਅਮਨ ਅਮਨਦੀਪ ਦਾ ਕਿਉਂ ਨਹੀਂ ਤੱਕ, ਉਹਦੇ ਮਕਾਨ ਤੇ ਕਿਉਂ ਨਹੀਂ ਕੋਈ ਕਿਤੇ ਜੇਸੀਬੀ ਚਲਾਈ ਗਈ, ਕਿਉਂ ਨਹੀਂ ਪੀਲਾ ਪੰਜਾ ਚਲਾਇਆ ਗਿਆ ਅਮਨਦੀਪ ਨੇ ਵੀ?
ਪਹਿਲਾ ਮੁੱਖ ਮੰਤਰੀ ਹੈ ਜਿਹਨੇ ਸਟੈਂਡ ਲਿਆ ਆਪਣਾ। ਮੈਂ ਮੇਰੀ ਗੱਲ ਸੁਣੋ, ਜਿਹੜੀ ਪੁਲਿਸ ਹੈ, ਪੁਲਿਸ ਦਾ ਕੰਮ ਹੈ ਗੁਨਾਹਗਾਰਾਂ ਨੂੰ ਫੜਨਾ, ਉਹਦੇ ਤੇ ਸਰਚ ਕਰਨਾ। ਅਗਰ ਕੋਈ ਗੁਨਾਹਗਾਰ ਪਾਇਆ ਗਿਆ, ਉਹਦੇ ਤੇ ਪਰਚਾ ਹੋਏਗਾ। ਬਾਕੀ ਕੰਮ ਜਿਹੜਾ ਕੋਰਟ ਦਾ ਆ, ਕੋਰਟ ਆਪਣਾ ਕੰਮ ਕਰ ਰਿਹਾ। ਕੋਰਟ ਮਾਨਯੋਗ ਕੋਰਟ ਆ ਜਿਹੜਾ, ਉਹ ਉਹਨੇ ਡਿਸਾਈਡ ਕਰਨਾ ਵੀ ਕਿਹੜਾ ਗੁਨਾਹਗਾਰ ਹੈ, ਕਿਹੜਾ ਨਹੀਂ ਗੁਨਾਹਗਾਰ ਹੈ। ਔਰ ਰਹੀ ਗੱਲ ਨਸ਼ੇ ਦੀ, ਨਸ਼ਾ ਜਦੋਂ ਤੱਕ ਖਤਮ ਨਹੀਂ ਹੋਏਗਾ, ਪੰਜਾਬ ਦੀ ਆਮ ਆਦਮੀ ਪਾਰਟੀ ਔਰ ਪੰਜਾਬ ਦੀ ਸਰਕਾਰ ਪੂਰੇ ਚਟਾਨ ਵਾਂਗੂ ਨਸ਼ੇ ਦੇ ਖਿਲਾਫ ਲੜਾਂਗੇ ਔਰ ਨਸ਼ੇ ਦੇ ਤਸਕਰ ਕੋਈ ਵੀ ਪੰਜਾਬ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਏਗਾ।
ਬਿਕਰਮਜੀਤ ਸਿੰਘ ਮਜੀਠੀਆ ਨੇ ਵੀ ਕਿਹਾ ਕਿ ਚੌਵੀ ਚ ਸਾਡਾ ਮੌਕਾ ਆਏਗਾ, ਪਰ ਇੰਦੀ ਰੜਕਾ ਕਢਾਵਾਂਗੇ, ਚਿੰਗਾ ਕਢਾਵਾਂਗੇ।
ਇਹਨਾਂ ਨੇ ਇਹਨਾਂ ਨੇ ਉਹ ਚੀਕਾਂ ਯਾਰ ਸਤਾਈ ਦੇ ਬਾਅਦ ਦੇਖਾਂਗੇ ਕੀ ਹੋਣਾ ਆ। ਤੂੰ ਅੱਜ ਤੇ ਮੱਛਰ ਤੈਨੂੰ ਲੜਨ ਦਾ ਕਿ ਨਹੀਂ ਦਿੱਤਾ ਨਹੀਂ ਫੜ ਕੇ ਅੰਦਰ? ਉਹ ਅੱਜ ਦੀ ਗੱਲ ਕਰੋ, ਦੋ ਹਜ਼ਾਰ ਸਤਾਈ ਕਿਹਨੇ ਦੇਖਿਆ? ਦੋ ਹਜ਼ਾਰ ਸਤਾਈ ਦੇ ਵਿੱਚ ਆਪਣੇ ਮੁੱਦਿਆਂ ਦੇ ਉੱਤੇ ਲੜਾਂਗੇ। ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਰਿਪੀਟ ਹੋ ਰਹੀ ਹੈ। ਡੇਟ ਔਰ ਟਾਈਮ ਅੱਜ ਨੋਟ ਕਰ ਲਓ, ਕੋਈ ਡੱਕ ਨਹੀਂ ਸਕਦਾ, ਕਿਉਂਕਿ ਲੋਕਾਂ ਨੂੰ ਭਰੋਸਾ ਹੋ ਗਿਆ ਕਿ ਆਮ ਆਦਮੀ ਪਾਰਟੀ ਪਹਿਲੀ ਸਰਕਾਰ ਹੈ ਜਿਹਨੇ ਜੋ ਵਾਅਦੇ ਕੀਤੇ ਉਹ ਪੂਰੇ ਕੀਤੇ।
ਪਰ ਸਰ, ਤੁਹਾਡੇ ਬੜੇ ਪਰਚੇ ਤੇ ਚਰਚੇ 'ਚ ਰਹਿੰਦੇ ਹੋ, ਕੀ ਕਾਰਨ ਹੈਗਾ?
ਉਹ ਦੇਖੋ, ਕੋਈ ਵੀ ਆਦਮੀ ਹਿੰਦੁਸਤਾਨ 'ਚ ਦੁੱਧ ਧੋਤਾ ਨਹੀਂ ਹੈ, ਹਰ ਆਦਮੀ ਗਲਤੀ ਕਰਦਾ। ਜਿਹੜਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਇਸ ਕਰਕੇ ਚੰਗੇ ਕੰਮ ਕਰੋ, ਅਗਰ ਕੋਈ ਗਲਤੀ ਹੋ ਗਈ ਹੈ ਉਹਨੂੰ ਛੱਡੋ, ਆਪਣੇ ਰਸਤੇ ਸਾਫ਼ ਕਰੋ, ਸਹੀ ਰਸਤਿਆਂ ਤੇ ਚਲੋ। ਉਹਨਾਂ ਰਸਤਿਆਂ ਤੇ ਅਸੀਂ ਚੱਲ ਰਹੇ ਹਾਂ, ਉਹੀ ਪਾਰਟੀ ਦੀ ਅਸੀਂ ਬਾਂਹ ਫੜੀ ਹੈ। ਉਹੀ ਮੁੱਖ ਮੰਤਰੀ ਜਿਹੜਾ ਦੋ ਹਜ਼ਾਰ ਬਾਈ ਤੋਂ ਪਹਿਲਾਂ ਵਾਅਦੇ ਕਰਦੇ ਸੀ, ਗੱਲਾਂ ਕਰਦੇ ਸੀ, ਉਹੀ ਮੁੱਖ ਮੰਤਰੀ ਅੱਜ ਆਪਣੇ ਸਟੈਂਡ ਤੇ ਖੜਾ। ਇਸ ਕਰਕੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਪਹਿਲਾ ਮੁੱਖ ਮੰਤਰੀ ਹੈ ਜਿਹੜਾ ਸਾਢੇ ਤਿੰਨ ਸਾਲ ਸਰਕਾਰ ਤੋਂ ਬਾਅਦ ਵੀ ਕਿਰਾਏ ਦੇ ਘਰ ਤੇ ਰਹਿ ਰਿਹਾ। ਸੌ ਰੁਪਏ ਦਾ ਐਲੀਗੇਸ਼ਨ ਲਾ ਕੇ ਦੱਸੋ, ਸੌ ਰੁਪਏ ਦਾ।
ਉਹ ਸਰ, ਉਹ ਤਾਂ ਬਾਅਦ ਚੋਂ ਉਹ ਉਹ ਤਾਂ ਸਰ ਸਰਕਾਰਾਂ
ਬਾਦਲਾਂ ਤੋਂ ਲੈ ਕੇ ਕੈਪਟਨ ਤੱਕ, ਬਾਦਲਾਂ ਤੋਂ ਲੈ ਕੇ ਕੈਪਟਨ ਤੱਕ, ਚੰਨੀ ਤੱਕ ਤੁਹਾਡੇ ਸਾਹਮਣੇ ਆ ਸਭ ਕੁਝ।
ਸਰ, ਉਹ ਤਾਂ ਐਲੀਗੇਸ਼ਨ ਬਾਅਦ ਚੋਂ ਲੱਗਦੇ ਆ, ਸਟਾਰਟ ਮੌਕੇ ਸਰਕਾਰ ਉਹ ਤਾਂ ਐਲੀਗੇਸ਼ਨ ਕੋਈ ਨਹੀਂ ਲੱਗਦਾ ਸਰ, ਉਹ ਬਾਅਦ ਚੋਂ ਲੱਗਣਾ ਸਰ।
ਮੈਂ ਕਹਿੰਦਾ ਪੌਣੇ ਮੈਂ ਕਹਿੰਦਾ ਸਾਢੇ ਸਾਢੇ ਤਿੰਨ ਸਾਲ ਹੋ ਗਏ, ਤੁਸੀਂ ਲਾ ਕੇ ਦੱਸੋ ਕੋਈ ਪੰਜਾਬ ਦਾ ਬੰਦਾ, ਕੋਈ ਇੰਡਸਟਰੀਲਿਸਟ, ਕੋਈ ਫੈਕਟਰੀ ਦਾ ਮਾਲਕ, ਕੋਈ ਇੰਡਸਟਰੀ ਦਾ ਮਾਲਕ, ਕੋਈ ਹੋਟਲ ਦਾ ਮਾਲਕ, ਕੋਈ ਕਿਸੇ ਤਰ੍ਹਾਂ ਦਾ ਕੋਈ ਬੰਦਾ ਪੰਜਾਬ ਦਾ ਬਾਂਹ ਖੜੀ ਕਰਕੇ ਦੱਸੇ ਕਿ ਭਗਵੰਤ ਮਾਨ ਨੇ ਸੌ ਰੁਪਇਆ ਸਾਡੇ ਤੋਂ ਖਾਧਾ।
ਕਾਂਗਰਸੀਆਂ ਦਾ ਸਰ, ਕਾਂਗਰਸੀਆਂ ਦਾ ਵੀ ਕਾਂਗਰਸੀ ਦਾ ਵੀ ਕਹਿਣਾ ਹੈਗਾ, ਕਾਂਗਰਸੀਆਂ ਦਾ ਵੀ ਕਹਿਣਾ ਹੈਗਾ,
ਉਹ ਕਾਂਗਰਸੀਆਂ ਦੇ ਦੇਸ਼ ਨੂੰ ਲੁੱਟਿਆ, ਕਾਂਗਰਸੀਆਂ ਦੇ ਦੇਸ਼ ਨੂੰ ਲੁੱਟ ਖਾਦਾ। ਕਾਂਗਰਸੀਆਂ ਦੇ ਜਿੰਨਾ ਜਿੰਨਾ ਅ, ਪ- ਕਰਜ਼ਾ ਪੰਜਾਬ ਤੇ ਚਾੜ੍ਹਿਆ, ਸਾਰਾ ਕਾਂਗਰਸੀ ਨੇ ਚਾੜ੍ਹਿਆ।
ਪਰ ਕਾਂਗਰਸੀ ਦਾ ਵੀ ਕਹਿਣਾ ਹੈਗਾ ਕਿ ਇੱਕ ਹਿਮਾਚਲ ਦਾ ਐਮਐਲਏ ਬੀਜੇਪੀ ਦਾ ਤੇ ਸਰ ਆਪ ਦੇ ਮੰਤਰੀ ਨਾਲ ਰਲ ਕੇ ਜੇ ਤੁਹਾਡੇ ਨਾਲ ਭੋਜ ਚ ਮੈਨੇਜਿੰਗ ਕਰਦਾ ਪਿਆ,
ਕੀ ਹਿਮਾਚਲ ਪਾਕਿਸਤਾਨ ਚ ਹੈ? ਹਿਮਾਚਲ ਪਾਕਿਸਤਾਨ ਦਾ ਹੈ।
ਕਹਿੰਦੇ ਧੜੱਲੇ ਨਾਲ ਮੈਨੇਜਿੰਗ ਕਰਦੇ ਪਏ ਇੱਥੇ, ਕਿਉਂ ਨਹੀਂ ਨੱਥ ਪਈ ਗਈ?
ਪਠਾਨਕੋਟ ਦੇ ਪਠਾਨਕੋਟ ਦੇ ਪੰਜਾਹ ਪਰਸੈਂਟ ਲੋਕ ਹੈ, ਪਠਾਨਕੋਟ ਜ਼ਿਲ੍ਹੇ ਦੇ ਪੰਜਾਹ ਪਰਸੈਂਟ ਲੋਕ ਹੈ ਜਿਹੜੇ ਹਿਮਾਚਲ 'ਚ ਕੰਮ ਕਰਦੇ ਆ ਜਾ ਕੇ, ਪੰਜਾਹ ਪਰਸੈਂਟ ਲੋਕ ਹੈ ਜਿਹੜੇ ਜੇ ਐਂਡ ਕੇ 'ਚ ਕੰਮ ਕਰਦੇ ਆ ਜਾ ਕੇ। ਕਿਉਂ ਹਿਮਾਚਲ ਦਾ ਕੋਈ ਬੰਦਾ ਪਠਾਨਕੋਟ ਕੰਮ ਨਹੀਂ ਕਰ ਸਕਦਾ? ਸਾਡੀ ਸਰਕਾਰ ਨੂੰ ਕੋਈ ਟੈਕਸ ਦੇਣਾ ਚਾਹੁੰਦਾ ਹੈ, ਸਾਡੀ ਸਰਕਾਰ ਦੀ ਕੋਈ ਮਦਦ ਲੈਣਾ ਚਾਹੁੰਦਾ ਹੈ, ਸਾਡੀ ਸਰਕਾਰ ਦਾ ਕੋਈ ਲੀਗਲ ਤਰੀਕੇ ਨਾਲ ਕੰਮ ਕਰਨਾ ਚਾਹੁੰਦਾ ਹੈ, ਤਾਂ ਕੋਈ ਗੁਨਾਹ ਥੋੜ੍ਹੀ ਹੈ, ਕਰ ਸਕਦਾ, ਕਿਉਂ ਨਹੀਂ ਕਰ ਸਕਦਾ? ਹਾਂ, ਜਿਹੜਾ ਗਲਤ ਕਰੇਗਾ, ਉਹ ਹਿਮਾਚਲ ਦਾ ਹੋਵੇ ਭਾਵੇਂ ਪਾਕਿਸਤਾਨ ਦਾ ਹੋਵੇ, ਨਾ ਉਹਨੂੰ ਸਰਕਾਰ ਸਾਡੀ ਨੇ ਛੱਡਣਾ, ਨਾ ਸਾਡੇ ਮੁੱਖ ਮੰਤਰੀ ਨੇ ਛੱਡਣਾ।
ਹੁਣ ਤੁਹਾਨੂੰ ਕੀ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਚੁਣਾਵਾਂ ਦੇ ਵਿੱਚ ਆਪ ਕਿੰਨੀ ਸੀਟਾਂ ਲੈ ਕੇ ਮੁੱਖ ਜਿੱਤੇਗੀ?
ਦੋ ਹਜ਼ਾਰ ਬਾਈ ਦੇ ਵਿੱਚ ਬਾਨਵੇਂ ਸੀਟਾਂ ਤੇ ਸਰਕਾਰ ਬਣੀ ਸੀ, ਦੋ ਹਜ਼ਾਰ ਸਤਾਈ ਦੇ ਵਿੱਚ ਬਾਨਵੇਂ ਤੋਂ ਵੱਧ ਸੀਟਾਂ ਲੈ ਕੇ ਸਰਕਾਰ ਰਿਪੀਟ ਕਰੇਗੀ ਔਰ ਪੰਜਾਬ ਦੇ ਲੋਕ ਰਿਪੀਟ ਕਰਨਗੇ, ਕਿਉਂਕਿ ਜੋ ਵਾਅਦੇ, ਜੋ ਦਾਅਵੇ ਅਸੀਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਕੀਤੇ ਸੀ, ਉਸ ਸਟ੍ਰੈਟਜੀ ਤੇ ਪੰਜਾਬ ਸਰਕਾਰ ਕੰਮ ਕਰ ਰਹੀ ਹੈ।
ਸਰ ਵਾਅਦੇ ਦੇ ਦਾਅਵੇ,
ਲੋਕੀ ਨਾ ਉਸ ਉਸ ਸਟ੍ਰੈਟਜੀ ਤੇ ਪੰਜਾਬ ਸਰਕਾਰ ਕੰਮ ਕਰ ਰਹੀ ਹੈ ਔਰ ਲੋਕ ਖੁਸ਼ ਨੇ।
ਪਰ ਵਿਰੋਧੀ ਕਿਉਂ ਕਹਿੰਦੇ ਕਿ ਜਿਹੜੀ ਆਮ ਆਦਮੀ ਪਾਰਟੀ ਇੱਕ ਮਸ਼ਹੂਰ ਮਸ਼ਹੂਰ ਮਸ਼ਹੂਰੀਆਂ ਦੀ ਪਾਰਟੀ ਹੈ, ਮਸ਼ਹੂਰੀਆਂ ਦੀ, ਉਹ ਕਹਿੰਦੇ ਮਸ਼ਹੂਰੀਆਂ ਦੀ ਪਾਰਟੀ ਹੈ।
ਵਿਰੋਧੀਆਂ ਕੋਲ ਮੁੱਦਾ ਹੀ ਕੋਈ ਨਹੀਂ ਰਿਹਾ। ਉਹ ਵਿਰੋਧੀਆਂ ਕੋਲ ਮੁੱਦਾ ਹੀ ਕੋਈ ਨਹੀਂ ਰਿਹਾ। ਮੈਂ ਕਹਿੰਦਾ ਵਿਰੋਧੀਆਂ ਕੋਲ ਮੁੱਦਾ ਹੀ ਕੋਈ ਨਹੀਂ ਰਿਹਾ। ਮਸ਼ਹੂਰੀਆਂ ਦੀ ਗੱਲ ਤੁਸੀਂ ਕਰਦੇ ਹੋ। ਜਦੋਂ ਪੰਜਾਬ ਕਾਂਗਰਸ ਸਰਕਾਰ ਦੋ ਹਜ਼ਾਰ ਬਾਈ ਦੇ ਵਿੱਚ ਜਾਣ ਲੱਗੀ ਹੈ, ਤਿੰਨ ਮਹੀਨੇ ਪਹਿਲਾਂ, ਦੋ ਮਹੀਨੇ ਪਹਿਲਾਂ ਚੰਨੀ ਨੇ ਪੰਜਾਬ ਦਾ ਕੋਈ ਸਫੇਦਾ ਨਹੀਂ ਛੱਡਿਆ ਜਿਹਦੇ ਤੇ ਬੋਰਡ ਨਹੀਂ ਲਾਏ। ਛੱਤੀ ਹਜ਼ਾਰ ਨੌਕਰੀਆਂ ਦੇਤੀਆਂ। ਜਿਹੜੇ ਸਰਕਾਰ ਚੱਲ ਗਈ, ਤੁਹਾਡੇ ਵਰਗੇ ਕਿਸੇ ਪੱਤਰਕਾਰ ਨੇ ਪੁੱਛਿਆ ਵੀ ਨੌਕਰੀਆਂ ਕਿੱਥੇ ਆ? ਕਹਿੰਦਾ ਜੀ ਉਹ ਗਵਰਨਰ ਨੇ ਪਰਮਿਸ਼ਨ ਨਹੀਂ ਦਿੱਤੀ। ਤੇ ਜਦੋਂ ਪਰਮਿਸ਼ਨ ਨਹੀਂ ਦਿੱਤੀ ਤੂੰ ਤੇ ਬੂਟਾ ਕੋਈ ਨਹੀਂ ਛੱਡਿਆ ਜੇ ਤੇ ਬੋਰਡ ਨਹੀਂ ਲਾਏ।
ਸਰ
ਇਸ ਕਰਕੇ ਝੂਠੇ ਵਾਅਦੇ, ਚੁਰੰਜਾ ਹਜ਼ਾਰ ਨੌਕਰੀ ਪੰਜਾਬ ਸਰਕਾਰ ਨੇ ਦਿੱਤੀ ਹੈ, ਭਗਵੰਤ ਮਾਨ ਨੇ ਦਿੱਤੀ ਹੈ।
ਕਾਂਗਰਸੀਆਂ ਦਾ ਕਹਿਣਾ ਕਿ ਪੈਪਸੀ ਦੇ, ਕਹਿੰਦੇ ਪੈਪਸੀ ਦੇ ਨੋਟਿਸ ਦਿੰਦੇ ਆ।
ਨਾ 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 ਨਾ, ਪੰਜਾਬ ਸਰਕਾਰ ਨੇ ਚੁਰੰਜਾ ਹਜ਼ਾਰ ਨੌਕਰੀ ਦਿੱਤੀ ਹੈ ਪੰਜਾਬ ਦੇ ਅੰਦਰ।
ਸਰ ਉਹ ਕਹਿੰਦੇ ਕਿ ਪੈਪਸੀ ਦੀ ਨੌਕਰੀ ਦੇ ਕੇ ਆ, ਪੈਪਸੀ ਦੇ ਕਰਦੇ ਆ।
ਨਾ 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 ਨਾ, ਪੰਜਾਬ ਸਰਕਾਰ ਜੋ ਕੰਮ ਕਰ ਰਹੀ ਹੈ ਉਹਦੀ ਸਟ੍ਰੈਟਜੀ ਤੇ ਆਪਣੀ ਸੋਚ ਤੇ ਪੰਜਾਬ ਦੇ ਲੋਕ ਖੁਸ਼ ਨੇ। ਵਿਰੋਧੀਆਂ ਕੋਲ ਐਲੀਗੇਸ਼ਨ ਲਾਉਣ ਤੋਂ ਸਿਵਾ ਕੋਈ ਮੁੱਦਾ ਨਹੀਂ ਹੈ। ਇਹ ਕੱਲ੍ਹ ਵੀ ਝੂਠੇ ਸੀ, ਇਹ ਅੱਜ ਵੀ ਝੂਠੇ ਆ। ਪੰਜਾਬ ਦੇ ਲੋਕ ਇਹਨਾਂ ਨੂੰ ਚੈੱਕ ਕਰ ਚੁੱਕੇ ਆ। ਇਸ ਕਰਕੇ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨਾਲ ਖੜ੍ਹੇ ਆ। ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਇਹ ਸਾਰਾ ਰਿਜ਼ਲਟ ਆ ਜਾਏਗਾ। ਅਸੀਂ ਸਾਡੇ ਤੇ ਯਕੀਨ ਆ ਪੰਜਾਬ ਦੇ ਲੋਕ- ਲੋਕਾਂ ਨੂੰ। ਇਸ ਕਰਕੇ ਪੰਜਾ- ਅ, ਆਮ ਆਦਮੀ ਪਾਰਟੀ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਰਿਪੀਟ ਹੋਣ ਜਾ ਰਹੀ ਹੈ।
ਜੀ, ਐਸੀ ਸਾਡੇ ਨਾਲ ਸਾਹਿਬ ਸਿੰਘ ਸਾਬਾ ਜੀ ਜਿਹੜੇ ਹਲਕਾ ਸੁਜਾਨਪੁਰ ਦੇ ਸੀ, ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜਿਹੜੇ ਦੋ ਹਜ਼ਾਰ ਸਤਾਈ ਦੇ ਚੁਣਾਵਾਂ ਦੇ ਵਿੱਚ ਆਮ ਆਦਮੀ ਪਾਰਟੀ ਪੂਰੀ ਬਹੁਮਤ ਨਾਲ ਜਿਹੜੀ ਆਪਣੀ ਸਰਕਾਰ ਬਣਾਏਗੀ, ਪਰ ਲੋਕਾਂ ਦੇ ਜਿਹੜੇ ਕੰਮ ਕੀਤੇ ਜਾਣਗੇ। ਚਲੋ ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.